ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਵੀ PSTET paper ਜਿਹੜਾ 1 ਦਸੰਬਰ ਨੂੰ ਹੋਇਆ ਸੀ, ਉਹਦੀਆਂ ਆਨਸਰ ਕੀਆਂ ਆ ਚੁੱਕੀਆਂ। ਆਪਾਂ ਆਲਰੇਡੀ ਇਸ ਤੋਂ ਪਹਿਲਾਂ ਜਿਹੜਾ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਪਰ ਪੇਪਰ 1 ਭਾਵ ਜਿਹਨਾਂ ETT ਹੁੰਦਾ, ਉਹਦੇ ਚਾਰੇ ਸੈੱਟਾਂ ਦੀਆਂ ਆਨਸਰ ਕੀਆਂ ਦੀ ਇੱਕ PDF ਪਾ ਦਿੱਤੀ ਹੈ। ਚਾਰੇ ਆਪਣੀ ਆਨਸਰ ਕੀਆਂ ਚੈੱਕ ਕਰ ਸਕਦੇ ਹੋ, ਕਿਉਂਕਿ ਅਫੀਸ਼ੀਅਲ ਵੈਬਸਾਈਟ ਤੇ ਡਾਊਨਲੋਡ ਨਹੀਂ ਹੋ ਰਹੀਆਂ। ਤੇ OMR sheet ਜਿਹੜੀ ਡਾਊਨਲੋਡ ਕਰਨੀ ਆ, ਉਹ ਕਿਵੇਂ ਕਰਨੀ ਆ, ਉਹ ਤਾਂ ਤੁਹਾਨੂੰ ਆਲਰੇਡੀ ਪਤਾ ਲੱਗ, ਵੈਬਸਾਈਟ ਤੇ ਜਾ ਕੇ ਡਾਊਨਲੋਡ ਹੋ ਜਾਏਗੀ। ਹੁਣ ਗੱਲ ਹੈਗੀ ਵੀ ਜਿਹੜੇ ਸੋਸ਼ਲ ਸਟੱਡੀ ਵਾਲੇ ਆ, ਮੈਥ ਵਾਲਿਆਂ ਵਾਸਤੇ ਵੀ ਆਪਾਂ PDF ਪਾ ਦਿੱਤਾ ਗਿਆ ਚਾਰੇ ਆਨਸਰ ਕੀਆਂ ਦਾ, ਚਾਰੇ ਸੈੱਟਾਂ ਦਾ ਆਪਣੇ ਟੈਲੀਗ੍ਰਾਮ ਚੈਨਲ ਤੇ। ਆਹ ਟੈਲੀਗ੍ਰਾਮ ਚੈਨਲ ਤੁਹਾਡੇ ਸਾਹਮਣੇ, ਮੈਂ ਤੁਹਾਨੂੰ ਦਿਖਾ ਦਿੰਦਾ। ਹੁਣ ਗੱਲ ਕਰੀਏ SST ਵਾਲਿਆਂ ਵਾਸਤੇ ਵੀ। SST ਵਾਲਿਆਂ ਵਾਸਤੇ ਵੀ ਆਹ ਦੇਖੋ, ਤੁਹਾਡੇ ਸਾਹਮਣੇ ਲਿਖਿਆ ਹੋਇਆ ਵੀ ਪੇਪਰ 2 ਸਮਾਜਿਕ ਸਿੱਖਿਆ SST answer ਕੀ ਚੈੱਕ ਕਰ ਸਕਦੇ ਹੋ। ਆਪਣੇ ਟੈਲੀਗ੍ਰਾਮ ਚੈਨਲ ਤੇ ਜਾਓ ਤੇ ਉੱਥੇ ਜਾ ਕੇ ਤੁਸੀਂ ਟੈਲੀਗ੍ਰਾਮ ਚੈਨਲ ਤੇ ਜਾਣਾ ਕਿਵੇਂ, ਉਹ ਵੀ ਸਾਰੀ ਗੱਲ ਦੱਸਦੇ ਆ। ਟੈਲੀਗ੍ਰਾਮ ਚੈਨਲ ਤੇ ਜਾਓ, ਤੁਹਾਨੂੰ ਉੱਥੇ PDF ਮਿਲ ਜੂਗਾ, ਠੀਕ ਹੈ। ਪਹਿਲਾਂ ਮੈਂ ਤੁਹਾਨੂੰ ਆਨਸਰ ਕੀਆਂ ਦਿਖਾ ਦਾਂ, ਉਦੋਂ ਬਾਅਦ ਤੁਹਾਨੂੰ ਦੱਸ ਦਿੰਦਾ ਵੀ ਟੈਲੀਗ੍ਰਾਮ ਚੈਨਲ ਤੇ ਕਿਵੇਂ ਜਾਣਾ। ਆਹ ਦੇਖੋ ਵੀ ਇੱਥੇ ਤੁਸੀਂ ਚੈੱਕ ਕਰੋਗੇ ਤੇ ਮਾਰੋਗੇ, ਦੇਖੋ ਨੀਚੇ ਜਾਓਗੇ, ਉੱਪਰ ਲਿਖਿਆ ਹੋਇਆ ਇਹਨਾਂ ਨੇ, ਠੀਕ ਹੈ। ਇੱਥੇ ਕਲਿੱਕ ਕਰੋਗੇ, ਓਪਨ ਕਰੋਗੇ, ਆਹ ਤੁਹਾਡੇ ਸਾਹਮਣੇ ਵੀ ਸੋਸ਼ਲ ਸਟੱਡੀ ਦੇ ਚਾਰੇ ਸੈੱਟ ਆ ਗਏ, ਸੈੱਟ A, set B ਔਰ ਸੈੱਟ C, D, ਇਦਾਂ ਹਨਾ, ਸਾਰੇ ਸੈੱਟ ਆ ਜਾਣਗੇ। ਚਲੋ ਇਹਦਾ ਛੱਡੋ ਵੀ, ਹੁਣ ਮੈਂ ਤੁਹਾਨੂੰ ਜਿਹੜੀ ਮੇਨ ਗੱਲ ਦੱਸਦਾ ਵੀ ਤੁਸੀਂ ਕਰਨਾ ਕੀ ਹੈ। ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਆਣਾ। ਟੈਲੀਗ੍ਰਾਮ ਚੈਨਲ ਕਿਵੇਂ ਜੁਆਇਨ ਕਰਨਾ, ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਆਣਾ, ਉੱਥੇ ਟੈਲੀਗ੍ਰਾਮ ਚੈਨਲ ਦਾ ਲਿੰਕ ਹੋਊਗਾ, ਲਿੰਕ ਤੇ ਕਲਿੱਕ ਕਰੋਗੇ, ਜੁਆਇਨ ਕਰੋਗੇ ਟੈਲੀਗ੍ਰਾਮ। ਜੇ ਨਹੀਂ ਡਾਊਨਲੋਡ ਹੈਗਾ, ਐਪ ਡਾਊਨਲੋਡ ਕਰ ਲਓ, ਉੱਥੇ ਤੁਹਾਨੂੰ ਆਹ ਸਾਰਾ PDF ਆਪਣੇ ਟੈਲੀਗ੍ਰਾਮ ਤੇ ਮਿਲ ਜਾਊਗਾ। ਇਸ ਤੋਂ ਇਲਾਵਾ ਟੈਲੀਗ੍ਰਾਮ ਚੈਨਲ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਨਹੀਂ ਦੇਖਣਾ ਆਉਂਦਾ, ਫਿਰ ਕੀ ਕਰਨਾ? ਨੰਬਰ ਹੋਊਗਾ 9878731752। ਇਸ ਨੰਬਰ ਤੇ ਤੁਸੀਂ ਇਸ ਨੰਬਰ ਨੂੰ ਆਪਣੇ ਫੋਨ 'ਚ ਸੇਵ ਕਰਨਾ। ਸੇਵ ਕੀ ਕਰਨਾ ਹੈ? MSW study institute ਦੇ ਨਾਮ ਤੇ ਜਾਂ ਅਕੈਡਮੀ ਦੇ ਨਾਂ ਤੇ, ਜਾਂ ਕਹਿ ਸਕਦੇ ਹੋ ਹਰਜੀਤ ਸਰ ਦੇ ਨਾਮ ਤੇ ਤੁਸੀਂ ਨੰਬਰ ਸੇਵ ਕਰ ਲਿਓ। ਤੁਹਾਡੇ ਕੋਲੇ WhatsApp ਤੇ ਆਪਣਾ ਸਟੇਟਸ ਸ਼ੋ ਹੋਊਗਾ ਵੀ, ਸਟੇਟਸ ਸ਼ੋ ਹੋਊਗਾ, ਉਹਦੇ ਵਿੱਚ ਲਿਖਿਆ ਹੋਊਗਾ ਟੈਲੀਗ੍ਰਾਮ ਚੈਨਲ ਦਾ ਲਿੰਕ ਆਊਗਾ ਸਟੇਟਸ ਦੇ ਵਿੱਚ। ਤੇ ਹੁਣ ਜਿਹੜੇ ਕਹਿੰਦੇ ਵੀ OMR sheet ਕਿੱਥੋਂ ਮਿਲੂਗੀ, ਉਹਦੀ ਵੈਬਸਾਈਟ ਹੈ ਜਿਹੜੀ PSTET ਦੀ, ਉਹਦਾ ਵੀ ਡਾਇਰੈਕਟ ਲਿੰਕ ਤੁਹਾਨੂੰ ਆਪਣੇ ਸਟੇਟਸ ਦੇ ਵਿੱਚ WhatsApp status show ਹੋਏਗਾ। ਜਦੋਂ ਤੁਸੀਂ ਨੰਬਰ ਸੇਵ ਕਰ ਲਓਗੇ ਨਾ ਆਪਣਾ ਇਹ, ਠੀਕ ਹੈ, ਆਪਣੀ ਅਕੈਡਮੀ ਦੇ ਨਾਂ ਤੇ ਜਾਂ ਤੁਸੀਂ ਮੇਰੇ ਹਰਜੀਤ ਸਰ ਸਿੰਘ ਦੇ ਨਾਮ ਤੇ, ਹੈ ਨਾ, ਕਰ ਲਓਗੇ, ਤਾਂ ਤੁਹਾਨੂੰ ਉੱਥੇ ਸਟੇਟਸ ਸ਼ੋ ਹੋਣਗੇ। ਸਟੇਟਸ ਦੇ ਵਿੱਚ ਵੈਬਸਾਈਟ ਦਾ ਲਿੰਕ ਵੀ ਆਊਗਾ, ਜਿੱਥੋਂ ਤੁਸੀਂ OMR sheet download ਕਰ ਸਕਦੇ ਹੋ। ਤੇ ਨਾਲ ਹੀ ਤੁਹਾਡਾ ਕੀ ਹੈਗਾ ਆਪਣਾ ਆਨਸਰ ਕੀ, ਆਨਸਰ ਕੀ ਉੱਥੇ ਵੈਬਸਾਈਟ ਤੇ ਨਹੀਂ ਡਾਊਨਲੋਡ ਹੋ ਰਹੀ ਤਾਂ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ ਵੀ ਆਊਗਾ ਸਟੇਟਸਾਂ ਦੇ ਵਿੱਚ, ਤਾਂ ਟੈਲੀਗ੍ਰਾਮ ਤੇ ਲਿੰਕ ਤੇ ਕਲਿੱਕ ਕਰੋਗੇ, ਜੁਆਇਨ ਕਰ ਲਓਗੇ। ਜੁਆਇਨ ਕਰਨ ਤੋਂ ਬਾਅਦ ਤੁਸੀਂ ਇੱਥੇ ਪਹੁੰਚ ਜਾਓਗੇ ਟੈਲੀਗ੍ਰਾਮ ਚੈਨਲ ਦੇ ਉੱਪਰ। ਇਹ ਕੰਮ ਨਹੀਂ ਕਰਨਾ ਤਾਂ ਫਿਰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਆਓ, ਉੱਥੇ ਤੁਹਾਨੂੰ ਦੋਨੇ ਲਿੰਕ ਮਿਲ ਜਾਣਗੇ, ਅਫੀਸ਼ੀਅਲ ਵੈਬਸਾਈਟ ਦਾ ਲਿੰਕ OMR sheet download ਕਰਨ ਵਾਸਤੇ ਤੇ ਦੂਸਰਾ ਟੈਲੀਗ੍ਰਾਮ ਦਾ ਲਿੰਕ SST ਦੀਆਂ ਜਿੰਨੀਆਂ ਚਾਰੇ ਸੈੱਟਾਂ ਦੀਆਂ ਆਨਸਰ ਕੀਆਂ ਦੇਖਣ ਵਾਸਤੇ, ਠੀਕ ਹੈ ਵੀ। ਜਾਣਕਾਰੀ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਿਓ, ਜੁੜੇ ਰਹੋ। ਬਹੁਤ ਜਲਦੀ SST Punjabi ਤੇ ਮਾਸਟਰ ਕੇਡਰ ਦੀ SST Punjabi ਦੀ ਟੌਪ ਲੈਵਲ ਦੀ ਤਿਆਰੀ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲੂਗੀ। ਬਹੁਤ ਘੱਟ ਫੀਸ 'ਚ ਪੂਰੇ ਪੰਜਾਬ ਦੇ ਵਿੱਚ ਰੈਂਕ ਫਸਟ ਲਿਆ ਕੇ ਛੱਡਾਂਗੇ, ਪੇਪਰ 1 ਚਾਹੇ ਪੇਪਰ 2 ਹੈ, ਇੰਨੀ ਮਿਹਨਤ ਕਰਾਵਾਂਗੇ, ਠੀਕ ਹੈ, ਜਿਵੇਂ ਆਪਾਂ PSTET 'ਚ ਕਰਾਈ ਆ, ਠੀਕ ਹੈ ਵੀ। ਤਾਂ ਜੁੜੇ ਰਹੋ, ਧੰਨਵਾਦ, thank you, take care, bye bye.